ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collection ਤੇ। ਅੱਜ ਦੀਆਂ ਕਲੈਕਸ਼ਨਾਂ ਰੱਖੜੀ ਨਾਲ ਸਪੈਸ਼ਲ ਨੇ। ਹੁਣ ਵੈਸੇ ਵੀ ਜਿੰਨੀਆਂ ਕਲੈਕਸ਼ਨ ਆ ਰਹੀਆਂ ਨੇ ਰੱਖੜੀ ਸਪੈਸ਼ਲ ਆ ਰਹੀਆਂ ਨੇ, ਭੈਣਾਂ ਲਈ ਬਹੁਤ ਸੋਹਣੇ ਸੋਹਣੇ ਸੂਟ ਆ ਰਹੇ ਨੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ, ਸਟਿਚ ਹੋ ਗਏ, ਅਨਸਟਿਚ ਹੋ ਗਏ, ਸੈਮੀ ਸਟਿਚ ਹੋ ਗਏ, ਹਰ ਤਰ੍ਹਾਂ ਦੀਆਂ ਕਲੈਕਸ਼ਨਾਂ ਨੇ। ਸਭ ਭੈਣਾਂ ਦੀ ਪਸੰਦ ਨੂੰ ਸਾਹਮਣੇ ਰੱਖ ਕੇ ਅੱਜ ਵਾਲੀਆਂ ਕਲੈਕਸ਼ਨਾਂ ਲੈ ਕੇ ਆਈ ਹਾਂ। ਹੁਣ ਵੈਸੇ ਵੀ ਮੈਂ ਕੋਸ਼ਿਸ਼ ਕਰਦੀ ਹਾਂ ਜਿਹੜੀ ਰੱਖੜੀ ਨਾਲ ਸਪੈਸ਼ਲ ਤੇ ਜਿਹੜੀਆਂ ਆਫਰਾਂ ਦੇ ਵਿੱਚ ਕਲੈਕਸ਼ਨਾਂ ਉਹਨੂੰ ਹੀ ਲੈ ਕੇ ਆਵਾਂ। ਸੂਟ ਸਾਰੇ ਅਵੇਲੇਬਲ ਨੇ, ਮੈਂ ਹਰ ਰੇਂਜ ਵਾਲੇ ਸੂਟ ਪਾਏ ਨੇ, ਸਾਰੇ ਸੂਟ ਹਾਈ ਰੇਂਜ ਵਾਲੇ ਨਹੀਂ ਆ, ਘੱਟ ਰੇਂਜ ਵਾਲੇ ਵੀ ਸੂਟ ਹੈਗੇ ਨੇ ਅਤੇ ਥੋੜ੍ਹੇ ਹਾਈ ਵਾਲੇ ਠੀਕ ਠਾਕ ਰੇਂਜ ਵਾਲੇ ਵੀ ਹੈਗੇ ਨੇ, ਮੀਡੀਅਮ ਵਾਲੇ ਵੀ ਹੈਗੇ ਨੇ। ਬਾਕੀ ਤੁਸੀਂ ਅਗਰ ਕੋਈ ਕੁਐਰੀ ਕਰਨੀ ਤਾਂ ਮੈਂ ਨੰਬਰ ਆਪਣਾ 6239245750 ਦਿੱਤਾ ਹੋਇਆ, ਉਸ ਨੰਬਰ 'ਤੇ ਚਾਹੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਹੈ, ਚਾਹੇ ਉਹ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਹੋਰ ਜੋ ਵੀ ਮੈਂ ਅਪਡੇਟਸ ਕਰਦੀ ਹਾਂ ਇੱਥੇ ਉਹਨਾਂ ਵਿੱਚੋਂ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਇਹਦੇ ਵਿੱਚ ਸਿੰਗਲ ਕਲਰ, ਇੱਕ ਮੈਰੂਨ ਕਲਰ ਆਇਆ ਸੀ ਅਤੇ ਇੱਕ ਇਹ ਵਾਲਾ ਕਲਰ, ਦੋ ਕਲਰ ਨੇ। ਹੁਣ ਮੈਂ ਇੱਥੇ ਅਪਲੋਡ ਕਰਦੇ ਆ। 580 ਵਿੱਚ ਤੁਹਾਨੂੰ ਮਿਲੇਗਾ। ਬੜੇ ਸੋਹਣੇ ਕਲਰ ਨੇ ਇਹਦੇ ਵਿੱਚ, ਸਿੰਗਲ ਕਲਰ ਹੈ, ਟਾਈ ਡਾਈ ਵਾਲਾ ਨਾਲ ਕੰਟਰਾਸਟ ਹੋਇਆ। ਇਹਦੇ ਵਿੱਚ ਪਹਿਲਾਂ ਇੱਕ ਕਲਰ ਆਇਆ ਸੀ, ਹੁਣ ਇਹ ਬ੍ਰਾਂਡ ਵੀ ਚੇਂਜ ਹੋ ਗਿਆ, ਇਹਦੇ ਵਿੱਚ ਹੁਣ ਚਾਰ ਟੋਟਲ ਕਲਰ ਨੇ। ਬ੍ਰਾਂਡ ਡਿਫਰੈਂਸ ਹੈ, ਪ੍ਰਾਈਸ ਦਾ ਵੀ ਡਿਫਰੈਂਸ ਆਇਆ ਇਹਨਾਂ ਦੇ ਵਿੱਚ। ਇਹ ਕਾਟਨ ਦੀਆਂ ਕਲੈਕਸ਼ਨਾਂ ਨੇ, ਇਹਨਾਂ ਵਿੱਚੋਂ 540 'ਚ ਤੁਸੀਂ ਕੋਈ ਵੀ ਸੂਟ ਖਰੀਦ ਸਕਦੇ ਹੋ। ਇਹ ਬਹੁਤ ਪਿਆਰੇ ਸੋਹਣੇ ਰੰਗ ਆਏ ਨੇ ਐਂਡ ਪਰਸਨਲੀ ਮੈਨੂੰ ਵੀ ਇਹ ਬਹੁਤ, ਇਹਨਾਂ ਦਾ ਡਿਜ਼ਾਈਨ ਪੈਟਰਨ ਬਹੁਤ ਸੋਹਣਾ ਲੱਗਦਾ। ਅਤੇ ਬਾਕੀ ਇਹਦੇ ਵਿੱਚ ਵੀ ਸਿੰਗਲ ਕਲਰ ਹੈ, ਬਾਕੀ ਜਿੰਨਾਂ ਵਿੱਚ ਜੋ ਜੋ ਕਲਰ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਤੁਸੀਂ ਅਗਰ ਬਾਈ ਕਰਨਾ ਜਾਂ ਕੋਈ ਕੁਐਰੀ ਕਰਨੀ ਹੈ ਪ੍ਰਾਈਸ ਜਾਂ ਫੈਬਰਿਕ ਦੇ ਬਾਰੇ ਵਿੱਚ ਤਾਂ ਮੇਰੇ ਨੰਬਰ ਜਾ ਕੇ ਮੈਸੇਜ ਕਰ ਸਕਦੇ ਹੋ, ਨੰਬਰ ਮੈਂ ਇੱਥੇ ਦਿੱਤਾ ਹੋਇਆ। ਅਤੇ ਚਲੋ ਫਿਰ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਟਰੈਂਡੀ ਐਕਸਕਲੂਸਿਵ ਅਤੇ ਬਹੁਤ ਹੀ ਸੋਹਣੇ ਸੋਹਣੇ ਫੈਬਰਿਕ ਵਾਲੇ ਸੂਟਾਂ ਦੇ ਨਾਲ, ਹੈਂਡ ਵਰਕ ਵਾਲੇ ਸੂਟਾਂ ਦੇ ਨਾਲ। ਅਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਤਾਂ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ ਹੋਰ ਟਰੈਂਡੀ ਤੇ ਨਵੀਆਂ ਨਵੀਆਂ ਕਲੈਕਸ਼ਨਾਂ ਦੇ ਨਾਲ। Thank you for watching my video.